ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹਮੇਸ਼ਾ ਯਾਦ ਰੱਖੋ, ਖੁਸ਼ੀ 'ਚ ਆ ਕੇ ਵਾਅਦਾ ਨਾ ਕਰੋ, ਕ੍ਰੋਧ ਵਿੱਚ ਜਵਾਬ ਨਾ ਦਿਓ ਤੇ ਦੁੱਖ ਵਿੱਚ ਫੈਸਲਾ ਨਾ ਲਓ। ਅਹਿਸਾਸ ਤੇ ਨਜ਼ਦੀਕੀਆਂ। ਬਿਨਾਂ ਜ਼ਰੂਰਤ ਤੋਂ ਵੀ ਲੋਕਾਂ ਦਾ ਖਿਆਲ ਰੱਖਣ ਰੱਖਣਾ ਇੱਕ ਚੰਗੀ ਸ਼ਖਸੀਅਤ ਦੀ ਪਹਿਚਾਣ ਹੁੰਦੀ ਹੈ। ਨ ਸੁਣਨ ਦੀ ਆਦਤ ਪਾਓ। ਦੁਨੀਆ 'ਚ ਕਹਿਣ ਵਾਲਿਆਂ ਦੀ ਕਮੀ ਨਹੀਂ, ਆਪਣੀ ਬੁਰਾਈ ਸੁਣਨ ਦੀ ਹਿੰਮਤ ਪੈਦਾ ਕਰੋ। ਅਸੀਂ ਵੀ ਉਹੀ ਹੁੰਦੇ ਹਾਂ ਅਤੇ ਰਿਸ਼ਤੇ ਵੀ ਉਹੀ ਹੁੰਦੇ ਨੇ, ਤੇਰਾ ਵੀ ਉਹੀ ਹੁੰਦੇ ਨੇ ਤੇ ਬਦਲਦਾ ਹੈ ਤਾਂ ਬਸ ਸਮਾਂ। ਇਹ ਗੱਲਾਂ ਗੰਢ ਬੰਨ੍ਹ ਲਓ। ਕਿਸੇ ਦੇ ਕੰਮ 'ਚ ਉਦੋਂ ਤੱਕ ਦਖਲ ਨਾ ਦਿਓ ਜਦੋਂ ਤੱਕ ਤੁਹਾਨੂੰ ਪੁੱਛਿਆ ਨਾ ਜਾਵੇ। ਜ਼ਿੰਦਗੀ ਤੇ ਘਰ ਵਿੱਚ ਆਪਣਿਆਂ ਦਾ ਹੋਣਾ ਬਹੁਤ ਜ਼ਰੂਰੀ ਹੈ, ਨਹੀਂ ਤਾਂ ਤੁਸੀਂ ਜਿੰਨਾ ਮਰਜ਼ੀ ਏਸ਼ੀਅਨ ਪੇਂਟ ਕਰਵਾ ਲਓ, ਕੰਧਾਂ ਕਦੇ ਨਹੀਂ ਬੋਲਦੀਆਂ। ਜਲਣ ਦੀ ਭਾਵਨਾ ਬਿਲਕੁਲ ਨਾ ਰੱਖੋ। ਮਾਫ਼ ਕਰਨਾ ਸਿੱਖੋ ਤੇ ਕੁਝ ਗੱਲਾਂ ਨੂੰ ਭੁੱਲਣਾ ਸਿੱਖੋ। ਜਦੋਂ ਕਦੇ ਨਹੀਂ ਬਦਲ ਸਕਦਾ, ਉਸ ਨੂੰ ਸਹਿਣਾ ਸਿੱਖੋ ਤੇ ਦਿਮਾਗ ਨੂੰ ਕਦੇ ਵੀ ਖਾਲੀ ਨਾ ਰਹਿਣ ਦਿਓ। ਅਸੀਂ ਜਿਹੜੀਆਂ ਦੁਨੀਆ ਵਿੱਚ ਰਹਿੰਦੇ ਹਾਂ, ਇਸ ਦਾ ਨਕਲੀਪਨ ਵੀ ਬਹੁਤ ਹੀ ਅਸਲੀ ਹੁੰਦਾ ਹੈ। ਇੱਕ ਸ਼ਖਸ ਨੇ ਇੱਕ ਬਜ਼ੁਰਗ ਨੂੰ ਕਿਹਾ, "ਕੁਝ ਨਸੀਹਤ ਦੇ ਦਿਓ।" ਬਜ਼ੁਰਗ ਨੇ ਸਵਾਲ ਪੁੱਛਿਆ, "ਕਿਤੇ ਬਰਤਨ ਧੋਤੇ ਨੇ?" ਸ਼ਖਸ ਨੇ ਹੈਰਾਨ ਹੋ ਕੇ ਕਿਹਾ, "ਹਾਂ ਜੀ, ਧੋਤੇ ਨੇ।" ਬਜ਼ੁਰਗ ਨੇ ਕਿਹਾ, "ਕੀ ਸਿੱਖਿਆ ਫਿਰ?" ਸ਼ਖਸ ਨੇ ਜਵਾਬ ਦਿੱਤਾ, "ਇਸ ਵਿੱਚ ਸਿੱਖਣ ਵਾਲੀ ਕਿਹੜੀ ਗੱਲ ਹੈ?" ਬਜ਼ੁਰਗ ਨੇ ਮੁਸਕਰਾ ਕੇ ਕਿਹਾ, "ਬਰਤਨ ਨੂੰ ਬਾਹਰ ਤੋਂ ਜ਼ਿਆਦਾ ਅੰਦਰੋਂ ਮਾਂਜਣਾ ਪੈਂਦਾ ਹੈ। ਬਾਹਰ ਤੋਂ ਜ਼ਿਆਦਾ ਖੁਦ ਨੂੰ ਅੰਦਰ ਤੋਂ ਚਮਕਾਓ। ਜੋ ਬਾਹਰ ਦੀ ਹੀ ਸੁਣਦਾ, ਉਹ ਬਿਖਰ ਜਾਂਦਾ ਤੇ ਜੋ ਅੰਦਰ ਦੀ ਸੁਣਦਾ, ਉਹ ਸੰਵਰ ਜਾਂਦਾ।" ਆਦਮੀ ਦੇ ਇਹ ਸ਼ਬਦ ਉਸ ਵਿਅਕਤੀ ਵਿਅਕਤੀ ਦਾ ਵਕਤ ਬੋਲਦਾ ਹੈ ਜੋ ਜਹਾਨ ਦੇ ਵਿੱਚ ਫਰਕ ਸਿਰਫ ਸਾਹਾਂ ਦਾ ਹੈ। ਚੱਲ ਰਹੇ ਨੇ ਤਾਂ ਇੱਥੇ, ਜੇਕਰ ਰੁਕ ਗਏ ਤਾਂ ਉੱਥੇ। ਇਨਸਾਨ ਵੀ ਕਿੰਨਾ ਅਜੀਬ ਹੈ। ਅਰਦਾਸ ਕਰਦੇ ਸਮੇਂ ਕਿ ਪਰਮਾਤਮਾ ਸਭ ਸੁਣ ਰਿਹਾ ਹੈ, ਪਰ ਨਿੰਦਿਆ ਕਰਨ ਵੇਲੇ ਭੁੱਲ ਜਾਂਦਾ। ਪੁੰਨ ਕਰਦੇ ਸਮੇਂ ਸੋਚਦਾ ਹੈ ਪਰਮਾਤਮਾ ਸਭ ਦੇਖਦਾ ਹੈ, ਪਾਪ ਕਰਦੇ ਸਮੇਂ ਇਹ ਗੱਲ ਭੁੱਲ ਜਾਂਦਾ ਹੈ। ਦਾਨ ਕਰਦੇ ਸਮੇਂ ਸੋਚਦਾ ਹੈ ਕਿ ਉਹ ਸਾਰਿਆਂ ਵਿੱਚ ਵੱਸਦਾ ਹੈ, ਪਰ ਚੋਰੀ ਕਰਦੇ ਸਮੇਂ ਇਹ ਭੁੱਲ ਜਾਂਦਾ ਹੈ। ਪਿਆਰ ਕਰਦੇ ਸਮੇਂ ਸੋਚਦਾ ਹੈ ਕਿ ਸਾਰੀ ਦੁਨੀਆ ਪਰਮਾਤਮਾ ਨੇ ਬਣਾਈ ਹੈ, ਪਰ ਨਫ਼ਰਤ ਕਰਨ ਵੇਲੇ ਭੁੱਲ ਜਾਂਦਾ ਹੈ ਤੇ ਫਿਰ ਵੀ ਇਨਸਾਨ ਆਪਣੇ ਆਪ ਨੂੰ ਬੁੱਧੀਮਾਨ ਸਮਝਦਾ। ਕਿਤੇ ਨਾ ਕਿਤੇ ਕਰਮਾਂ ਦਾ ਡਰ ਹੈ, ਨਹੀਂ ਤਾਂ ਤੀਰਥ ਸਰੋਵਰਾਂ 'ਤੇ ਇੰਨੀ ਭੀੜ ਨਾ ਹੁੰਦੀ। ਜੋ ਕਰਮਾਂ ਨੂੰ ਸਮਝਦਾ, ਉਸ ਨੂੰ ਧਰਮ ਨੂੰ ਸਮਝਣ ਦੀ ਲੋੜ ਨਹੀਂ। ਪਾਪ ਸਰੀਰ ਨਹੀਂ ਕਰਦਾ, ਵਿਚਾਰ ਕਰਦੇ ਨੇ। ਤੀਰਥ ਸਰੋਵਰ ਵਿਚਾਰਾਂ ਨੂੰ ਨਹੀਂ, ਸਿਰਫ ਸਰੀਰ ਨੂੰ ਧੋਂਦੇ ਨੇ। ਤਨ ਜਿੰਨਾ ਵੀ ਘੁੰਮੇ ਉਨਾ ਹੀ ਤੰਦਰੁਸਤ ਰਹਿੰਦਾ ਹੈ ਤੇ ਮਨ ਜਿੰਨਾ ਇੱਕ ਜਗ੍ਹਾ 'ਤੇ ਟਿਕ ਜਾਵੇ ਉਨਾ ਹੀ ਤੰਦਰੁਸਤ ਰਹਿੰਦਾ ਹੈ। ਚੁਰਾਹੇ 'ਤੇ ਖੜ੍ਹੀ ਨੇਕੀ ਤੇ ਬਦੀ ਦੋਨਾਂ ਉਡੀਕ ਕਰਦੀਆਂ ਨੇ। ਕਰਮ ਚੰਗੇ ਹੋਣਗੇ ਤਾਂ ਨੇਕੀ ਗਲੇ ਲਗਾ ਲਵੇਗੀ, ਨਹੀਂ ਤਾਂ ਬਦੀ ਦੇ ਹਵਾਲੇ ਹੋ ਜਾਵਾਂਗੇ। ਜਿਸ ਦਿਨ ਤੁਸੀਂ ਆਪਣੇ ਹਾਸੇ ਦੇ ਮਾਲਕ ਖੁਦ ਬਣ ਜਾਵੋਗੇ, ਉਸ ਦਿਨ ਤੋਂ ਬਾਅਦ ਤੁਹਾਨੂੰ ਕੋਈ ਨਹੀਂ ਰਵਾ ਸਕਦਾ। ਜੇਕਰ ਚਾਹੁੰਦੇ ਹੋ ਕਿ ਪਰਮਾਤਮਾ ਮਿਲੇ ਤਾਂ ਕਰਮ ਉਹੋ ਜਿਹੇ ਕਰੋ ਕਿ ਦੁਆ ਮਿਲਣ 'ਤੇ ਪਰਮਾਤਮਾ ਕਿਵੇਂ ਕਰਾਂ ਸ਼ੁਕਰੀਆ ਤੇਰਾ ਮਿਹਰਬਾਨੀਆਂ ਦਾ, ਮੈਨੂੰ ਮੰਗਣ ਦਾ ਸਲੀਕਾ ਨਹੀਂ, ਪਰ ਤੂੰ ਦੇਣ ਦੇਣ ਦੀ ਹਰ ਅਦਾ ਜਾਣਦਾ। ਇਸ ਪੂਰੀ ਕਾਇਨਾਤ ਵਿੱਚ ਮੇਰੇ ਜ਼ਰਾ ਕੋਈ ਵਜੂਦ ਦਾ ਕੋਈ ਨਹੀਂ ਤਾਂ ਕਾਰਨ ਹੋਵੇਗਾ, ਕਿਉਂਕਿ ਮੇਰਾ ਉਹ ਡਾਢਾ ਕੋਈ ਵੀ ਚੀਜ਼ ਬੇਕਾਰ ਨਹੀਂ ਬਣਾਉਂਦਾ। ਪ੍ਰੇਮ ਚਾਹੀਦਾ ਤਾਂ ਸਮਰਪਣ ਖਰਚਣਾ ਪੈਣਾ ਖਰਚ ਕਰਨਾ ਪਵੇਗਾ, ਵਿਸ਼ਵਾਸ ਚਾਹੀਦਾ ਤਾਂ ਵਫ਼ਾਦਾਰੀ ਖਰਚ ਕਰਨੀ ਪਵੇਗੀ, ਸਾਥ ਚਾਹੀਦਾ ਤਾਂ ਸਮਾਂ ਖਰਚ ਕਰਨਾ ਪਵੇਗਾ। ਕਿਸੇ ਨੇ ਕਿਹਾ ਕਿ ਰਿਸ਼ਤੇ ਮੁਫ਼ਤ ਦੇ 'ਚ ਮਿਲਦੇ ਨੇ, ਮੁਫ਼ਤ ਵਿੱਚ ਤਾਂ ਹਵਾ ਵੀ ਨਹੀਂ ਮਿਲਦੀ, ਸਾਹ ਵੀ ਹੀ ਸਾਹ ਵੀ ਆਉਂਦੇ ਨੇ ਤਾਂ ਇੱਕ ਸਾਹ ਛੱਡਿਆ ਜਾ ਜਾਂਦਾ ਹੈ। ਜਦੋਂ ਦਿਮਾਗ ਠੰਡਾ ਰਹੇ, ਜ਼ਬਾਨ ਨਰਮ ਰਹੇ ਤੇ ਦਿਲ ਵਿੱਚ ਰਹਿਮ ਰਹੇ ਤਾਂ ਘਰ ਵਿੱਚ ਤਾਂ ਕੀ ਜ਼ਿੰਦਗੀ ਵਿੱਚ ਵੀ ਸ਼ਾਂਤੀ ਤੇ ਖੁਸ਼ੀ ਆ ਜਾਂਦੀ ਹੈ। ਜਦੋਂ ਕੱਲ੍ਹ ਦਾ ਦਿਨ ਵੇਖਿਆ ਹੀ ਨਹੀਂ ਤਾਂ ਅੱਜ ਦਾ ਦਿਨ ਕਿਉਂ ਖਰਾਬ ਕਰਨਾ। ਜਿਸ ਘੜੀ ਵਿੱਚ ਅੱਜ ਹੱਸ ਸਕਦੇ ਹੋ, ਉਸ ਘੜੀ ਵਿੱਚ ਕੱਲ੍ਹ ਦੇ ਲਈ ਕਿਉਂ ਰੋਣਾ। ਜੋ ਲੋਕ ਮਨ ਤੋਂ ਉਤਰਦੇ ਨੇ, ਉਹਨਾਂ ਤੋਂ ਸੰਭਲ ਕੇ ਰਹੋ। ਜੇਕਰ ਗਲਾਸ ਦੁੱਧ ਨਾਲ ਭਰਿਆ ਹੋਵੇ ਤਾਂ ਉਸ ਤੁਸੀਂ ਉਸ ਵਿੱਚ ਹੋਰ ਦੁੱਧ ਨਹੀਂ ਪਾ ਸਕਦੇ, ਪਰ ਜੇਕਰ ਤੁਸੀਂ ਸ਼ੱਕਰ ਪਾਓਗੇ ਤਾਂ ਸ਼ੱਕਰ ਆਪਣੀ ਜਗ੍ਹਾ ਬਣਾ ਲੈਂਦੀ ਹੈ ਤੇ ਆਪਣਾ ਹੋਣ ਦਾ ਅਹਿਸਾਸ ਵੀ ਦਿਵਾਉਂਦੀ ਹੈ। ਇਸੇ ਤਰ੍ਹਾਂ ਚੰਗੇ ਲੋਕ ਹਰ ਕਿਸੇ ਦੇ ਦਿਲ ਵਿੱਚ ਆਪਣੀ ਜਗ੍ਹਾ ਬਣਾ ਲੈਂਦੇ ਨੇ। ਸਮਾਂ ਸੰਭਰਦਾ।
ਸਮਾਂ ਸਭ ਦਾ ਆਉਂਦਾ, ਬੱਸ ਸਮਾਂ ਆਉਣ 'ਚ ਥੋੜ੍ਹਾ ਸਮਾਂ ਲੱਗਦਾ। ਜਦੋਂ ਤਲਾਬ ਭਰਿਆ ਤਾਂ ਮੱਛੀਆਂ ਕੀੜਿਆਂ ਨੂੰ ਖਾਂਦੀਆਂ ਨੇ, ਜਦੋਂ ਤਲਾਬ ਖਾਲੀ ਹੋਵੇ ਤਾਂ ਉਹ ਕੀੜੀਆਂ ਮੱਛੀਆਂ ਨੂੰ ਖਾ ਜਾਂਦੀਆਂ ਨੇ। ਮੌਕਾ ਸਭ ਨੂੰ ਮਿਲਦਾ ਤੇ ਸਮਾਂ ਸਭ ਦਾ ਆਉਂਦਾ। ਆਪਣੀ ਕਿਸੇ ਵੀ ਗੱਲ 'ਤੇ ਗਰੂਰ ਨਾ ਕਰੋ, ਸਮੇਂ ਦਾ ਕੋਈ ਭਰੋਸਾ ਨਹੀਂ। ਸਮਾਂ ਨੂਰ ਨੂੰ ਵੀ ਬੇਨੂਰ ਬਣਾ ਦਿੰਦਾ, ਸਮਾਂ ਫ਼ਕੀਰ ਨੂੰ ਵੀ ਹਜ਼ੂਰ ਬਣਾ ਦਿੰਦਾ। ਸਮੇਂ ਦੀ ਕਦਰ ਕਰਿਆ ਕਰੋ ਬੰਦੇ, ਸਮਾਂ ਲੋਕਾਂ ਨੂੰ ਨਹੀਂ ਕੋਹ-ਨੂਰ ਬਣਾ ਦਿੰਦਾ। ਬਦਲਾ ਲੈਣ ਲਈ ਕੀ ਮਜ਼ਾ, ਮਜ਼ਾ ਤਾਂ ਫਿਰ ਇਹ ਫਿਰ ਹੈ ਜੇ ਤੁਸੀਂ ਸਾਹਮਣੇ ਵਾਲੇ ਨੂੰ ਹੀ ਬਦਲ ਦੋ। ਦੋ ਸਮਝਦਾਰ ਵਿਅਕਤੀ ਉਹ ਨਹੀਂ ਜੋ ਇੱਟ ਦਾ ਜਵਾਬ ਪੱਥਰ ਨਾਲ ਦੇਵੇ, ਬਲਕਿ ਸਮਝਦਾਰ ਵਿਅਕਤੀ ਤਾਂ ਉਹ ਹੈ ਜੋ ਜੋ ਸੁੱਟੀਆਂ ਹੋਈਆਂ ਇੱਟਾਂ ਤੋਂ ਆਪਣਾ ਆਸ਼ਿਆਨਾ ਬਣਾ ਲਵੇ। ਜੇ ਕਿਸੇ ਨੇ ਤੁਹਾਡੇ ਰਸਤੇ ਵਿੱਚ ਕੰਡੇ ਵਿਛਾਏ ਹੋਣ ਤਾਂ ਉਹਨਾਂ ਨੂੰ ਮੁਸਕਰਾ ਕੇ ਹਟਾ ਦਿਓ, ਪਰ ਜੇ ਤੁਸੀਂ ਉਸ ਦੇ ਬਦਲੇ ਉਹਨਾਂ ਦੀਆਂ ਰਾਹਾਂ 'ਤੇ ਕੰਡੇ ਵਿਛਾਓਗੇ ਤਾਂ ਦੁਨੀਆ ਵਿੱਚ ਕੰਡੇ ਹੀ ਕੰਡੇ ਹੋ ਜਾਣਗੇ। ਬਹਿਸ ਤੇ ਗੱਲਬਾਤ ਵਿੱਚ ਬਹੁਤ ਫ਼ਰਕ ਹੁੰਦਾ ਹੈ। ਬਹਿਸ ਸਿਰਫ਼ ਸਿੱਧੀ ਕਰਦੀ ਹੈ ਤੇ ਕਿ ਕੌਣ ਸਹੀ ਹੈ, ਬਲਕਿ ਗੱਲਬਾਤ ਇਹ ਤੈਅ ਕਰਦੀ ਹੈ ਕਿ ਸਹੀ ਕੀ ਹੈ। ਦੂਸਰਿਆਂ ਦੀਆਂ ਸ਼ਰਤਾਂ 'ਤੇ ਸੁਲਤਾਨ ਬਣਨ ਨਾਲੋਂ ਕਈ ਗੁਣਾ ਚੰਗਾ ਫ਼ਕੀਰ ਬਣ ਜਾਣਾ। ਜ਼ਿੰਦਗੀ ਵਿੱਚ ਦੋ ਚੀਜ਼ਾਂ ਕਦੇ ਨਾ ਕਰਿਓ, ਝੂਠੇ ਇਨਸਾਨ ਨਾਲ ਪ੍ਰੇਮ ਤੇ ਸੱਚੇ ਇਨਸਾਨ ਨਾਲ ਚਲਾਕੀਆਂ। ਪੱਚੀ ਸਾਲ ਦੀ ਉਮਰ ਤੱਕ ਸਾਨੂੰ ਪਰਵਾਹ ਹੀ ਨਹੀਂ ਹੁੰਦੀ ਕਿ ਲੋਕ ਕੀ ਕਹਿਣਗੇ ਤੇ ਪੰਜਾਹ ਸਾਲ ਦੀ ਉਮਰ ਤੱਕ ਅਸੀਂ ਇਹ ਡਰ ਵਿੱਚ ਹੀ ਜਿਉਂਦੇ ਹਾਂ ਕਿ ਲੋਕ ਕੀ ਕਹਿਣਗੇ, ਤੇ ਪੰਜਾਹ ਸਾਲ ਦੀ ਉਮਰ ਤੋਂ ਬਾਅਦ ਪਤਾ ਲੱਗਦਾ ਕਿ ਸਾਡੇ ਬਾਰੇ ਤਾਂ ਕੋਈ ਸੋਚ ਹੀ ਨਹੀਂ ਰਿਹਾ। ਜ਼ਿੰਦਗੀ ਤੋਂ ਕੁਝ ਪਲ ਚੁਰਾ ਕੇ ਬਟੂਏ 'ਚ ਰੱਖਦਾ ਰਿਹਾ, ਕਿਤੇ ਵਿਹਲੇ ਟਾਈਮ ਖਰਚਾਂਗੇ, ਬੱਸ ਇਹੀ ਸੋਚਦਾ ਰਿਹਾ। ਜੇਬ ਫਟਦੀ ਰਹੀ, ਕਰਦਾ ਰਿਹਾ ਤਰਪਾਈ, ਫਿਸਲਦੀਆਂ ਰਹੀਆਂ, ਖੁਸ਼ੀਆਂ ਕਰਦਾ ਰਿਹਾ। ਪਰ ਭਾਈ ਇੱਕ ਦਿਨ ਵਿਹਲਾ ਟਾਈਮ ਪਿਆ ਤਾਂ ਸੋਚਿਆ ਖੁਦ ਤੋਂ ਰਜਾਵਾਂ ਸਾਲਾਂ ਤੋਂ ਜੋ ਜੋ ਜੋੜੇ ਸੀ ਪਲ ਅੱਜ ਖਰਚ ਲਵਾਂ। ਖਰਚ ਆਵਾਂ। ਖੋਲ੍ਹਿਆ ਬਟੂਆ, ਪਰ ਨਹੀਂ ਸੀ ਪਤਾ ਨਹੀਂ ਕਿੱਥੇ ਬੀਤ ਗਏ। ਮੈਂ ਤਾਂ ਖਰਚੇ ਵੀ ਨਹੀਂ, ਪਤਾ ਨਹੀਂ ਕਿੱਥੇ ਬੀਤ ਗਏ। ਫੁਰਸਤ ਮਿਲੀ ਤਾਂ ਸੋਚਿਆ ਖੁਦ ਨਾਲ ਹੀ ਮਾਲਵਾ ਮਿਲਾ ਲਵਾਂ। ਸ਼ੀਸ਼ੇ 'ਚ ਵੇਖਿਆ ਤਾਂ ਪਹਿਚਾਣ ਹੀ ਨਾ ਪਾਇਆ। ਧਿਆਨ ਨਾਲ ਵੇਖਿਆ, ਵਾਲਾਂ 'ਤੇ ਚਾਂਦੀ ਤੇ ਚਿੱਟੀ ਸੀ ਧੀ ਤੇ ਮੇਰੇ ਜਿਹਾ, ਪਰ ਪਤਾ ਨਹੀਂ ਕੌਣ ਖੜ੍ਹਾ ਸੀ। ਜੀਵਨ ਬਹੁਤ ਕੀਮਤੀ ਹੈ, ਆਪਣੇ ਜੀਵਨ ਨੂੰ ਖੁੱਲ੍ਹ ਕੇ ਜੀਓ ਤੇ ਹਮੇਸ਼ਾ ਖੁਸ਼ ਰਹੋ। ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ, ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਕਰਿਓ ਤੇ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰਿਓ। ਧੰਨਵਾਦ ਜੀ ਸਾਰਿਆਂ ਦਾ।